ਖਲਾ ਇੱਥੇ ਲਾ ਕੇ ਕਰਿਓ ਖਲਾ।
ਧਿਆਨ ਨਾਲ ਵੀਰੇ, ਧਿਆਨ ਨਾਲ। ਆ ਗੁੱਡ।
ਇੱਥੇ ਦੇ ਰਹੀ ਹੈ।
ਦੇਖੋ, ਸਾਰਾ ਪਿੰਡ ਹਾਕਾਂ ਮਾਰਦਾ ਜੀ।
ਰਾਹ ਦੇ ਦੋ ਭਾਈ, ਰਾਹ ਦੇ ਦੋ। ਆਹ ਲੈ ਫੜ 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 ਫੜ।
ਆਰਾਮ ਨਾਲ, ਆਰਾਮ ਨਾਲ।
ਵੰਡ ਕੇ ਲੈ ਲਓ।
ਥੋੜਾ ਦੂਰ ਹੋ ਜਾ, ਪਿੱਛੇ ਹੋ ਜਾ, ਪਿੱਛੇ।
ਬਾਈ, ਵੰਡ ਕੇ ਲੈ ਲਓ, ਵੰਡ ਕੇ ਲੈ ਲਓ ਯਾਰ।
ਆ ਜਾ ਭੈਣੇ, ਆ ਜਾ, ਆ ਲੈ ਭੈਣੇ।
ਵਾਹਿਗੁਰੂ ਵਾਹਿਗੁਰੂ ਦੇਖੋ ਪਾ ਹਾਲ।
ਚਲੋ ਕੋਈ ਗੱਲ ਨਹੀਂ, ਆਪਾਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਦੇਖ ਲੈ ਵੀਰੇ।
ਹਾਏ ਓ ਰੱਬਾ।
ਤੇਰੇ ਵਾਲੀ ਸਾਈਡ ਆਉਂਦੇ ਆਪਾਂ ਉਹਨਾਂ ਦੇ ਘਰਦਿਆਂ ਨੂੰ ਕਹੇ ਆਪਾਂ।
ਨਹੀਂ, ਮੈਂ ਮੋਟੇ ਲੈ ਆਉਂਦੀ ਯਾਰ, ਲੈ ਆਉਂਦੀ।
ਉੱਚੀ।
ਕੋਈ ਜਾਊਗਾ ਰੰਦਾ ਲੈ ਜਾਣਾ, ਇੱਕ ਭੈਣ ਨੂੰ ਲੈ ਕੇ।
ਇੱਕ ਭੈਣ ਨੂੰ ਬਿਠਾ ਲਈਏ।
ਪਾਣੀ ਦੇ ਦੇ ਨਾਲੇ ਦੇਖ ਹਾਲਾਤ, ਰੋਣਾ ਆਉਂਦਾ ਦੇਖ ਕੇ ਹਾਲਾਤ ਸਾਡੇ ਪੰਜਾਬ ਦੇ ਹਾਲਾਤ। ਕੋਈ ਬਾਹਰਲੀ ਸਟੇਟ ਨਹੀਂ ਹੈਗੀ ਇਹ। ਪ੍ਰੈਗਨੈਂਟ ਭੈਣ ਆ ਇੱਕ।
ਜੋਦੇ ਦੇ ਵਾਈਫ, ਜੋਦੇ ਦੇ।
ਜੋਦੇ ਦੀ ਵਾਈਫ ਕੋ ਤਾਂ ਬੱਚਾ ਹੋਣਾ ਜੀ। ਕਿੱਥੇ ਆ ਘਰ ਜੋਦੇ ਦਾ ਜੀ?
ਫੜ ਯਾਰ, ਉਹ ਸੈੱਟ ਉੱਪਰ ਹੈਲੋ, ਇੱਕ ਇੱਕ ਬੋਤਲ ਦੇ।
ਪਾਣੀ ਪੀਤਾ ਨਹੀਂ? ਪੀਤਾ ਹੀ ਨਹੀਂ ਪਾਣੀ। ਅੱਛਾ,
ਹਾਂਜੀ।
ਲੈ ਤੁਸੀਂ ਵੀ ਪੀਓ, ਲੈ ਫੜੋ।
ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ ਮੇਰਾ।
ਆਜੋ ਆਜੋ ਵੀਰੇ।
ਆ ਮੜੇ, ਆ ਚੱਕੀ, ਇਹਨੂੰ ਐਂ ਕਰੀ।
ਆ ਕਰੀ ਵੀਰੇ, ਕਿਵੇਂ ਹੁੰਦੀ ਆ? ਧਿਆਨ, ਇਹ ਹੋ ਨਹੀਂ ਰਹੀ ਯਾਰ, ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ, ਇੱਧਰਲੀ ਸੀਟ ਤੇ ਆ ਜਾਣਗੇ ਜੀ। ਤੁਸੀਂ ਕਿਹਨਾਂ ਬਿਠਾ ਲਓ ਭੈਣ ਨੂੰ। ਆ ਪਾਇਓ, ਹੱਥ ਪਾਇਓ ਜੀ। ਹਾਂ ਚਲੋ, ਆਹ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ। ਭੈਣੇ ਆ ਜਾਓ, ਆ ਜਾਓ। ਇਹ ਹਾਂ, ਹੱਥ ਪਾ ਲਿਓ। ਲੈ ਭੈਣੇ, ਇਹਨੂੰ ਹੱਥ ਪਾ ਲਓ, ਇਹਨੂੰ ਹੱਥ ਪਾ ਲਓ ਭੈਣੇ। ਹਾਂ, ਆ ਬੱਚੇ ਨੂੰ।
ਕੋਈ ਗੱਲ ਨਹੀਂ। ਹਾਂ, ਨਹੀਂ ਆਇਆ ਆਇਆ ਫੋਨ ਉੱਥੇ, ਆਪਾਂ ਉਹਨੇ ਭੇਜਿਆ।
ਕੋਈ ਨਹੀਂ, ਕੋਈ ਨਹੀਂ, ਆਪਾਂ
ਨਹੀਂ।
ਹਾਲਾਤ ਯਾਰ ਇਹ ਫਸੀ।
ਹਾਂਜੀ।
ਫੋਨ ਆ ਰਹੇ ਸੀ।
ਬਿਲਕੁਲ।
ਇੱਥੇ ਭੈਣ ਫਸੀ ਪਈ ਆ ਇੱਥੋਂ। ਨਹੀਂ ਆ ਰਹੇ, ਲੈ ਕੇ ਆ।
ਮਿਲੇਗਾ, ਮਿਲੇਗਾ।
ਠੀਕ ਆ ਵੀਰੇ। ਸਾਈਡ ਤੇ
ਉਹ ਯਾਰ ਐ ਨਹੀਂ ਜਾਣਾ ਯਾਰ, ਨੋਮਨੀ ਨੂੰ ਪਾਓ ਯਾਰ।
ਮਾਰੇ ਨਾਲ।
ਧਿਆਨ ਨਾਲ, ਧਿਆਨ ਨਾਲ। ਜੋਤ ਵੀਰੇ ਪਾਓ।